ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਆ? ਅੱਜ ਦੁਬਾਰਾ ਫੇਰ ਸਤਾਰਾਂ ਜੂਨ ਨੂੰ ਤੂੜੀ ਲਿਪ ਰਹੇ ਆਪਾਂ। ਪਹਿਲਾਂ ਅਪ੍ਰੈਲ ਦੇ ਵਿੱਚ ਲਿਪੀ ਸੀ ਜਦੋਂ ਆਪਾਂ ਧਾਨ ਲਾਈ ਸੀ ਤੂੜੀ ਸੀਜ਼ਨ ਵੇਲੇ। ਦੁਬਾਰਾ ਤੂੜੀ ਤੇ ਮਿੱਟੀ ਪਾਉਣ ਵਾਲੇ ਕਿਉਂਕਿ ਬੱਦਲ ਬਾਈ ਮੀਂਹ ਦਾ ਮੌਸਮ ਸ਼ੁਰੂ ਹੋਣ ਵਾਲਾ ਅੱਗੇ ਤੇ ਤੂੜੀ ਨੰਗੀ ਹੋ ਗਈ, ਦਿਸਣ ਲੱਗ ਗਈ ਸੀਗੀ। ਪਾਣੀ ਛੱਡਿਆ ਸੀ ਮੋਟਰ ਦਾ ਤੇ ਪਾ ਰਹੇ ਤੂੜੀ ਤੇ ਮਿੱਟੀ ਪੱਖੇ ਨਾਲ। ਮਾਨਸੂਨ ਸੀਜ਼ਨ ਹੁਣ ਸ਼ੁਰੂ ਹੋਣ ਵਾਲਾ ਤੇ ਤੂੜੀ ਦਾ ਰੇਟ ਤਾਂ ਕੋਈ ਹਲੇ ਕਹਿ ਨਹੀਂ ਸਕਦੇ ਕੀ ਬਣੂਗਾ। ਤੇ ਮਿੱਟੀ ਦੇ ਜ਼ਰੂਰ ਪਾਉਣੀ ਚਾਹੀਦੀ ਹੋਊਗੀ, ਤੂੜੀ ਖਰਾਬ ਹੋ ਜੂਗੀ, ਪਾਣੀ ਮੀਂਹਾਂ ਦੇ ਨਾਲ ਪਾਣੀ ਵੜ ਜੂਗਾ ਤੂੜੀ ਦੇ ਵਿੱਚ। ਕੀ ਰੇਟ ਆ ਤੂੜੀ ਦਾ ਜ਼ਰੂਰ ਕਮੈਂਟਾਂ 'ਚ ਹਾਜ਼ਰੀ ਲਾਇਓ। ਤੁਹਾਡੇ ਏਰੀਏ ਤੇ ਵਧਣ ਦੇ ਆਸਾਰ ਉਮੀਦ ਹੈਗੀ ਆ, ਜ਼ਰੂਰ ਦੱਸਿਓ ਵੀ। ਇੱਧਰ ਕੁੱਤੇ ਵਗੈਰਾ ਵੀ ਚੜ੍ਹਦੇ ਰਹਿੰਦੇ ਆ ਉਦੋਂ ਤੂੜੀ ਦੇ ਤੇ ਤੇ ਪੈੜਾ ਕੀਤੀ ਪੱਟੀ ਪਈ ਸੀ। ਗਾਰਾ ਪਾਉਣਾ ਪਊਗਾ, ਚਾਰ ਪੰਜ ਗੇੜੇ ਲਾਉਣੇ ਪੈਣਗੇ, ਫੇਰ ਪਊਗਾ ਜਾ ਕੇ ਗਾਰਾ ਕਿਤੇ। ਤੇ ਅੱਗੇ ਮਾਨਸੂਨ ਸੀਜ਼ਨ ਆ ਰਿਹਾ ਮੀਂਹ ਦਾ, ਤੇ ਪਾਣੀ ਪੈ ਜਾਣਾ ਤੂੜੀ 'ਚ, ਗਾਰਾ ਜ਼ਰੂਰੀ ਆ। ਲਿਬੜ ਗਏ ਸੀਗੇ ਬਈ ਮਿੱਤਰੋ, ਵੱਧ ਗਏ। ਇੱਧਰ ਕੰਧ ਤੇ ਆਉਂਦੇ ਛਿੱਟੇ ਗਾਰੇ ਦੇ। ਤੂੜੀ ਧੜ ਦੇ ਉੱਪਰ ਜ਼ਿਆਦੇ ਵੱਡੀ ਆ, ਹਾਂ ਉੱਪਰ ਘੱਟ ਜਾਂਦਾ ਗਾਰਾ, ਥੱਲੇ ਨੂੰ ਜ਼ਿਆਦੇ ਆ। ਮਿੱਟੀ ਦੇ ਗਾਰੇ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕੁੱਤਿਆਂ ਵਗੈਰਾ ਦੀਆਂ ਪੈੜਾਂ, ਕੁੱਤੇ ਵੱਲ ਜ਼ਿਆਦਾ ਚੜ੍ਹਦੇ ਧੜ ਤੇ, ਉਹਨਾਂ ਨੇ ਪੈੜਾ ਕਰਕੇ ਪੱਟਤੀ ਕੁਛ, ਮੀਂਹਾਂ ਵਗੈਰਾ ਨਾਲ ਖੁਰ ਜਾਂਦੀ ਮਿੱਟੀ। ਚਾਰ ਪੰਜ ਗੇੜਿਆਂ ਨਾਲ ਢੱਕੀ ਜਾਊਗੀ ਚੰਗੀ ਤਰ੍ਹਾਂ। ਚੌਰੀ 'ਚ ਪਤਲੀ ਪਤਲੀ ਪੈਂਦੀ ਆ, ਪਾਣੀ ਜ਼ਿਆਦਾ ਗਾਰਾ ਨਹੀਂ ਕਹਿ ਸਕਦੇ ਆਪਾਂ। ਪੱਖੇ ਨਾਲ ਕੱਲ੍ਹ ਨੂੰ ਫਿਰ ਦੁਬਾਰਾ ਪਾਣੀ ਗਾਰਾ ਜਿਹਾ ਬਣ ਜਾਊਗਾ, ਥੋੜ੍ਹਾ ਜਿਹਾ ਪਾਣੀ।
ਚੱਲ ਵੀ ਅੱਜ ਮਾੜਾ ਮੋਟਾ ਮੀਂਹ ਆ ਰਿਹਾ ਸੀ, ਅਗਲੇ ਸ਼ਨੀ ਐਤਵਾਰ ਤੋਂ ਕੰਮ ਸਟਾਰਟ ਹੋ ਜੂ ਕਹਿੰਦੇ ਮੀਂਹ ਦਾ। ਅੱਖਾਂ ਮਾਰਨ ਤੋਂ ਬਾਅਦ ਥੋੜ੍ਹੇ ਜਿਹੇ ਹਲ ਮਾਰਦੇ ਆ, ਗਾਰਾ ਨਹੀਂ ਚੰਗੀ ਤਰ੍ਹਾਂ ਬਣਿਆ, ਸੁਆਹ ਪਾਵਾਂਗੇ ਗਾਰਾ ਦੁਬਾਰਾ ਫਿਰ। ਹਲ ਮਾਰ ਕੇ ਰੱਖ ਦਿੰਦੇ ਹਾਂ, ਗਾਰਾ ਘੁਲ ਜੂਗਾ, ਚੰਗੀ ਤਰ੍ਹਾਂ ਬਣ ਜੂਗਾ। ਪਾਣੀ ਆ ਸੁਆਹ ਤੇ ਗਾਰਾ ਦਾ ਸੁਆਹ ਨੂੰ ਘੁਲ ਜੂਗਾ ਪਾਣੀ ਦੇ ਵਿੱਚ, ਤੇ ਸੁਆਹ ਪਾਵਾਂਗੇ ਦੁਬਾਰਾ ਫਿਰ।